ਉਹ ਲੰਘ ਜਾਣ ਦੇ ਬਾਈ।
ਸੋ ਤੁਹਾਨੂੰ ਰੋਕਿਆ ਜਾ ਰਿਹਾ ਵਾਰ-ਵਾਰ।
ਤੇਰੀ ਪੱਗ ਦਾ ਮੁੱਲ ਮੈਂ ਦਿੰਦਾ, ਮੇਰਾ ਪਿਓ ਅੰਮ੍ਰਿਤਧਾਰੀ ਆ।
ਆ ਪੁੱਛਾਂ ਮਾਰੀਆਂ ਨੇ ਮੇਰੇ ਕਿਉਂ?
ਇਹ ਕਹੇ ਵੀ ਇਹ ਤਾਂ ਧੱਕਾ ਕਰਦੇ ਆ, ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਜਿਹੜੇ ਆਉਂਦੇ ਆ ਪਿਆਰ ਦੇ ਨਾਲ।
ਉਹ ਬਸ ਬਿਠਾਓ, ਬਸ ਬਿਠਾਓ।
ਚਲਾਓ ਯਾਰ ਬੰਦੇ ਨੂੰ।
ਓਏ ਬਾਈ ਆ।
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਕਿਵੇਂ ਆ ਕੇ ਨੌਜਵਾਨ ਦੇ ਉੱਤੇ ਹਮਲਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ।
ਹੱਕਾ ਬਈ ਤੁੰਨੀ ਦਾ ਸਮੱਤਾ ਦੇ ਗਾਹ ਬਾਬਾ ਨੂੰ ਬਈ ਵਿਚਾਰੇ ਕੋਲ ਉੱਧਰ ਨਾ ਉੱਧਰ ਜਾਣੇ ਨਹੀਂ ਬਈ। ਇੱਦਾਂ ਦੀ ਗੱਡੀਆਂ ਦਾ ਸਾਈਡ ਤੇ ਕਰ ਇਹਨੂੰ। ਆਪਾਂ ਜਾਬਤੇ ਦੇ ਵਿੱਚ ਰਹਿਣਾ ਗਾ, ਇਹ ਨਾ ਹੋਵੇ ਵੀ ਫਿਰ ਪੁਲਿਸ ਪ੍ਰਸ਼ਾਸਨ ਇਹ ਕਹੇ ਵੀ ਇਹ ਤਾਂ ਧੱਕਾ ਕਰਦੇ ਆ, ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਜਿਹੜੇ ਆਉਂਦੇ ਆ ਵੀਰ ਬਣ ਕੇ ਪਿਆਰ ਦੇ ਨਾਲ। ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ ਵੀਰੇ।
ਕੰਨਾ ਨਹੀਂ ਬੜਾ ਬਸ ਇਹ ਤੇ।
Hello hello. ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਕਿਵੇਂ ਤੇਜ਼ੀ ਦੇ ਨਾਲ ਲੰਘ ਰਹੀਆਂ ਨੇਗੀਆਂ, ਪਰ ਪੁਲਿਸ ਪ੍ਰਸ਼ਾਸਨ ਨੇ ਲਗਾਤਾਰ ਉਹਨਾਂ ਨੂੰ ਰੋਕਿਆ ਜਾ ਰਿਹਾ, ਪਰ ਫਿਰ ਵੀ ਨੌਜਵਾਨਾਂ ਵਿੱਚ ਇੰਨਾ ਜੋਸ਼ ਹੈ ਕਿ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਕਹਿੰਦੇ ਅਸੀਂ ਸੰਗਰੂਰ ਜਾਵਾਂਗੇ। ਤੁਸੀਂ ਦੇਖੋ ਪੁਲਿਸ ਪ੍ਰਸ਼ਾਸਨ ਨਾਲ ਕਿਵੇਂ ਧੱਕਾ ਮੁੱਕੀ ਹੋ ਰਿਹਾ, ਗੱਡੀ ਰੋਕੀ ਜਾ ਰਹੀ ਆ। ਹਾਂਜੀ, ਦੇਖੋ, ਦੇਖੋ ਤੁਸੀਂ ਵੀ ਕਿਵੇਂ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਗੱਡੀਆਂ ਜਾ ਰਹੀਆਂ ਨੇ, ਪਰ ਦੇਖ ਕੇ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਰੋਕਣ ਦੇ ਵਿੱਚ ਨਾਕਾਮ ਹੈ।
ਟਰਾਲੀਆਂ ਆਪਣੀਆਂ ਗੱਡੀਆਂ ਲੰਘਦੀਆਂ ਅੱਗੇ ਰੋਕੀ ਜਾਂਦੇ ਵੀ ਇਕੱਠੇ ਤੁਰਾਂਗੇ ਅੱਗੇ ਵੀ ਦੇਖੋ। ਜੇ ਤੁਸੀਂ ਕਹੋ ਨਾਕੇ ਨੇ ਕੋਈ ਨਾ ਤੇ ਇਕੱਠੀਆਂ ਗੱਡੀਆਂ ਲੰਘਣ ਦੇਣਗੇ।
ਮੂਹਰੇ ਲਾਈ ਚਲੋ ਯਾਰ।
ਚੱਲ ਬਈ, ਚੱਲ, ਚੱਲ।
ਜਾਣ ਦੇ ਬਾਈ, ਜਾਣ ਦੇ। ਹਾਂ, ਹੁਣ ਘੇਰ ਕੇ ਦਿਖਾਉਣਗਾ, ਮੁਲਕ ਆ ਗਿਆ ਆਪਣਾ ਆਪਣਾ।
ਪੁਲਿਸ ਪ੍ਰਸ਼ਾਸਨ ਨੂੰ ਰੋਕਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਹੋ ਰਿਹਾ ਜੀ। ਨੌਜਵਾਨਾਂ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਨਹੀਂ ਰੋਕਿਆ ਜਾ ਰਿਹਾ।
ਪੁਲਿਸ ਪ੍ਰਸ਼ਾਸਨ ਤੇ ਨੌਜਵਾਨਾਂ ਵਿੱਚ ਬੜੀ ਝੜਪ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਝੜਪ ਹੋਈ ਆ ਨੌਜਵਾਨਾਂ ਦੇ ਵਿੱਚ।
ਪੁਲਿਸ ਮੁਰਦਾਬਾਦ।
ਪੁਲਿਸ ਦੀ ਗੱਡੀ ਲਾ ਦੀ ਬਈ ਕਿਸਾਨ ਯੂਨੀਅਨ ਵਾਲਿਆਂ ਦੀ, ਨੌਜਵਾਨਾਂ ਨੇ
ਪੁਲਿਸ ਬੰਨੀ ਉਹ ਗੱਡੀ ਅੱਗੇ ਕੀਤੀ ਜਾ ਰਹੀ ਹੈ, ਨੌਜਵਾਨ ਪਿੱਛੇ ਕੀਤੀ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਨੂੰ ਰੋਕਣਾ ਬੜਾ ਬੇਕਾਬੂ ਹੋਇਆ।
ਟਕਰਾਅ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਣੇ ਵਾਹਨ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਨੌਜਵਾਨ ਨੇ ਜਿਹੜੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪੁਲਿਸ ਦੇ ਨੌਜਵਾਨ ਕਿਵੇਂ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਹਾਲਾਤ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਪੰਜਾਬ ਦੇ ਅੰਦਰ ਬਣੇ ਹੋਏ ਨੇ। ਕੋਈ ਵੱਡਾ ਹਾਦਸਾ ਹੋ ਸਕਦਾ,
ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ।
ਉਹ ਲੰਘ ਜਾਣ ਦੇ ਬਾਈ।
ਉਹਨਾਂ ਨੂੰ ਰੋਕਿਆ ਜਾ ਰਿਹਾ ਵਾਰ-ਵਾਰ।
ਦੇਖ ਸਕਦੇ ਹੋ ਤੁਸੀਂ ਗੱਡੀਆਂ ਨੂੰ
ਕਿਵੇਂ ਪੁਲਿਸ ਪ੍ਰਸ਼ਾਸਨ ਨੂੰ ਰੋਕਿਆ ਜਾ ਰਿਹਾ ਤੇ ਨੌਜਵਾਨਾਂ ਵੱਲੋਂ
ਪਰੇ ਹੋਇਆ ਬਾਈ, ਪਰੇ ਹੋਇਆ।
ਉਹ ਗਿਆਨੀ ਪਰੇ ਹੋਇਆ ਯਾਰ।
ਇੰਨਾ ਧੱਕਾ, ਇੰਨਾ ਧੱਕਾ।
ਇੰਨਾ ਧੱਕਾ।
ਫੇਰ ਜਾ ਕੇ ਗੱਡੀ ਰੋਕੀ ਆ ਤੇ ਬਹੁਤ
ਖਿੱਚਦੇ ਖਿੱਚਦੇ ਯਾਰ।
ਉਹ ਖਿੱਚ ਕੇ ਲਿਆ ਯਾਰ।
ਧੱਕੇ ਨਾ ਮਾਰਿਓ, ਦਾਤਾ ਲੱਭਣਾ ਪਾਣੀ ਇੱਥੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਏਕਾ ਹੁੰਦਾ ਤੜਕੇ ਦਾ, ਤੜਕੇ ਇਕੱਠੇ ਹੋ ਕੇ ਤੁਰਦੇ, ਕੁਝ ਨਹੀਂ ਕਰ ਸਕਦੇ ਅਸੀਂ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਨ ਪਾਵੇ।
ਓਏ, ਕਿਆ ਨੁਕਸਾਨ ਕਰਾਉਣਾ, ਲੰਘ ਜਾਣ ਦਿਓ।
ਦੇਖੋ।
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਕਿਵੇਂ ਆ ਕੇ ਨੌਜਵਾਨ ਦੇ ਉੱਤੇ ਹਮਲਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਨੌਜਵਾਨ ਲੰਘ ਰਹੇ ਨੇ।
ਤਸਵੀਰਾਂ ਹੈਗੀਆਂ ਬਦਲ ਚੁੱਕੀਆਂ ਹੈਗੀਆਂ, ਭਾਰੀ ਜਿਹੜੀ ਪੁਲਿਸ ਫੋਰਸ ਆ ਉਹ ਬੁਲਾਈ ਗਈ ਆ।
ਟੂਲ ਪਲਾਜ਼ੇ ਤੋਂ ਜਿਹੜੀ ਨੌਜਵਾਨ ਪੀੜ੍ਹੀ ਸੀ ਉਹ ਇੱਥੋਂ ਲੰਘ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਟੂਲ ਪਲਾਜ਼ਾ ਬਿਲਕੁਲ ਖਾਲੀ ਹੋ ਗਿਆ, ਜਿੱਥੇ ਜੱਦੋ ਜਹਿਦ ਕਰਕੇ ਨੌਜਵਾਨ ਇੱਥੋਂ ਨਿਕਲੇ ਨੇਗੇ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਰੋਕਿਆ ਜਾ ਰਿਹਾ ਹੈਗਾ।
ਮੇਰੇ ਪੱਗ ਨੂੰ ਪੁਲਿਸ ਦੀ ਪੱਗ ਨਹੀਂ।
ਸਾਡੇ ਮੁਲਾਜ਼ਮਾਂ ਨੇ ਲਾਹੀਆਂ ਨੇ ਸਾਡੀਆਂ। ਅਸੀਂ ਬੰਦੇ ਨਹੀਂ।
ਹਵਾ ਕਰੀ ਜਾਂਦੇ ਹੋ। ਅਸੀਂ ਪਾਕਿਸਤਾਨੋਂ ਆਏ ਵੇ ਆ।
ਨਹੀਂ ਬਾਈ, ਸਾਡੇ ਭਰਾ, ਬਾਈ ਭਰਾ।
ਐਵੇਂ ਹਵਾ ਕਰਦਾ।
ਕੀ ਗੱਲ ਹੋਈ ਸੀ ਬਾਬਾ ਜੀ?
ਸਾਡੀਆਂ ਪੱਗਾਂ ਲਾਤੀਆਂ, ਸਾਡੀ ਪੱਗ ਦਾ ਕੋਈ ਮੁੱਲ ਨਹੀਂ, ਇਹਨਾਂ ਦੇ ਹੱਥ ਨਾ ਲੱਗੇ। ਸਾਡੀਆਂ ਸਾਰਿਆਂ ਦੀਆਂ ਲਾਹਤੀਆਂ।
ਕੋਈ ਨਾ, ਮੂਵੀ ਬਣਾਓ, ਤੂੰ ਦੱਸ ਕੀ
ਮੂਵੀਆਂ ਲਾਹੀਆਂ।
ਤੇਰੀ ਪੱਗ ਦਾ ਮੁੱਲ ਮੈਂ ਤੇਰਾ, ਮੇਰਾ ਪਿਓ ਅੰਮ੍ਰਿਤਧਾਰੀ ਆ।
ਆ ਪੁੱਛਾਂ ਮਾਰੀਆਂ ਨੇ ਮੇਰੇ, ਕਿਉਂ ਮਾਰੀਆਂ ਨੇ ਪ੍ਰਸ਼ਾਸਨ ਨੇ?
ਹਾਂ, ਮਾਰੀਆਂ ਤੇਰੇ 18
ਨਹੀਂ, ਗੱਲ ਠੀਕ ਆ ਜੀ।
ਤੂੰ ਦੇਖ ਲਾ ਜਾ ਯਾਰ।
ਯਾਰ
ਮੈਂ ਲਾਉਣਾ, ਤੂੰ ਆ ਸੜਕ ਤੇ ਆ।
ਅਸੀਂ ਕਿਉਂ ਲਾਹਾਂਗੇ ਬਾਬਾ? ਤੇਰੀ ਹੱਥ ਮੇਰੀ ਲਾਹੀ ਇਹਨਾਂ ਨੇ।
ਮਾਰ ਦੂੰ।
ਸਾਡੀਆਂ ਪੱਗਾਂ।
ਓਏ ਬਾਈ ਆ।
ਹੈ ਕਿਹੜਾ?
ਆ ਵੀ ਚੱਕਦੇ।